ਤੋਂ ਵੱਧ ਕੁਝ ਨਹੀਂ ਆ। ਅਸਲ 'ਚ ਅੱਜ ਫੇਰ ਜਦੋਂ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਤੇ ਢੰਗ ਦੇ ਨਾਲ ਅੱਜ ਮਨੁੱਖਾਂ ਦੇ ਅਧਿਕਾਰਾਂ ਦਾ ਖਨਨ ਕੀਤਾ ਜਾ ਰਿਹਾ ਹੈ। ਉਹ ਚਾਹੇ ਰੂਸ ਵੱਲੋਂ।
ਸੁਖਦੀਪ ਸਿੰਘ ਜੀ, ਇਹਨਾਂ ਤੋਂ ਬਾਅਦ ਮਾਸਟਰ ਰਾਮ ਕੁਮਾਰ ਜੀ ਪਲਸ ਮੰਚ ਵੱਲੋਂ ਗੱਲ ਕਰਨਗੇ। ਸੁਖਦੀਪ ਸਿੰਘ ਜੀ।
ਕਾਰਪੋਰੇਟ ਘਰਾਣਿਆਂ ਨੇ ਸਾਡੀ ਮਨੁੱਖਤਾ ਦਾ ਘਾਣ ਹੈ ਜਿਹੜਾ ਉਹ ਕਰਨ ਲੱਗੇ ਹੋਏ ਨੇ, ਚਾਹੇ ਸਾਡੇ
ਬੰਦ ਕਰੋ, ਮਨੁੱਖੀ ਅਧਿਕਾਰਾਂ ਦਾ ਘਾਣ ਕਰਨਾ ਬੰਦ ਕਰੋ।
ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਦੇ ਮੌਕੇ ਤੇ ਵੱਖ-ਵੱਖ ਜਨਤਕ ਜਥੇਬੰਦੀਆਂ ਵੱਲੋਂ ਪਹੁੰਚੇ ਜੁਝਾਰੂ ਸਾਥੀਓ।
ਅੱਜ ਇਹ ਦਿਵਸ ਮਨਾਇਆ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਮੇਰੀ ਸੋਚ ਨੂੰ ਬਚਾਉਣਾ। ਅੱਜ ਤੁਸੀਂ ਜਿੰਨੇ ਵੀ ਇੱਥੇ ਆਏ ਹੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ। ਅੱਜ ਅਸੀਂ ਮਨੁੱਖੀ ਅਧਿਕਾਰ ਦਿਵਸ ਤੇ ਇਕੱਠੇ ਹੋਏ ਆ।
ਪੂਰੇ ਸਾਂਝੇ ਰੂਪ ਦੇ ਵਿੱਚ, ਜਿਹਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਕਿ ਮੈਂ ਸਮਝਦਾ ਕਿ ਜਦੋਂ ਵੀ ਤੁਸੀਂ ਕਿਤੇ ਵੀ ਕਰੋਗੇ ਸਾਂਝੇ ਰੂਪ ਦੇ ਵਿੱਚ, ਤੇ ਮੈਂ ਸਮਝਦਾ ਕਿ ਮੈਂ ਸਾਰਿਆਂ ਤੋਂ ਪਹਿਲਾਂ ਹੱਥ ਖੜਾ। ਪੰਜਾਬ ਨੂੰ ਸਾਂਭਣਗੇ, ਉਹ ਸਾਂਭੂਗਾ ਕੌਣ? ਸੈਕਟਰੀ ਸਾਹਿਬ, ਇੱਕ ਮਿੰਟ, ਮੈਂ ਨਾ ਇੱਕ ਗੱਲ ਦੱਸ ਦਿੰਦਾ ਹੱਸਣ ਵਾਲੀ। ਹੁਣ ਕੰਜਰ ਦੇ ਬੰਦਾ ਦੇਖਿਆ ਨਹੀਂ ਕਦੇ, ਕਹਿੰਦਾ ਇਹੋ ਜਿਹੇ ਰੂਪ ਚ ਨਹੀਂ ਦੇਖਿਆ ਜੀ। ਮੈਂ ਖਿੱਚ ਲੋ ਯਾਰ ਫੋਟੋ, ਫੋਟੋ ਖਿੱਚ ਕੇ ਮੈਂ ਇਹ ਤਾਂ ਕੀ ਕਰੀਏ, ਅਸੀਂ ਪੱਛਮੀ ਸੱਭਿਅਤਾ ਦੇ ਧੱਕੇ ਚੜ੍ਹ ਗਏ। ਉਹੋ ਜਿਹਾ ਕੁਛ ਅਸੀਂ ਕਰੀ ਜਾਂਦੇ ਆ, ਉਹੋ ਜਿਹਾ ਸਾਡੇ ਜਵਾਕ ਕਰੀ ਜਾਂਦੇ ਆ।
ਕਾਲੇ ਕਾਨੂੰਨ ਰੱਦ ਕਰੋ, ਲੋਕ ਵਿਰੋਧੀ ਯੂਏਪੀਏ।
ਭਾਈ, ਲਾਈਨ 'ਚ ਹੋ ਜਾ, ਲਾਈਨ 'ਚ ਹੋ ਜਾ, ਲਾਈਨ 'ਚ ਵੜ ਜਾਓ, ਲਾਈਨ 'ਚ।
ਫਾਸ਼ੀਵਾਦੀ ਸਰਕਾਰ ਮੁਰਦਾਬਾਦ, ਮਨੁੱਖੀ ਅਧਿਕਾਰਾਂ ਦਾ ਘਾਣ ਕਰਨਾ ਬੰਦ ਕਰੋ ਤੇ ਰੱਦ ਕਰੋ। ਘੱਟ ਗਿਣਤੀਆਂ ਤੇ ਹਮਲੇ ਕਰਨੇ ਬੰਦ ਕਰੋ। ਮੋਦੀ ਦੀ ਫਿਰਕੂ ਫਾਸ਼ੀਵਾਦੀ ਹਕੂਮਤ ਮੁਰਦਾਬਾਦ।
ਬਰਨਾਲਾ ਦੇ ਪ੍ਰਧਾਨ ਨੇ ਤੁਹਾਡਾ ਧੰਨਵਾਦ ਕਰਨਗੇ ਸੋਹਣ ਸਿੰਘ ਜੀ। ਜਥੇਬੰਦੀਆਂ ਦੇ ਮੈਂਬਰਾਂ ਤੇ ਸਾਥੀਓ ਤੇ ਸ਼ਹਿਰ ਨਿਵਾਸੀਓ ਜਾਂ ਸਾਡੀਆਂ ਕੋਈ ਸ਼ਹਿਰੀ ਆਜ਼ਾਦੀਆਂ ਨੇ, ਉਹਨਾਂ ਨੂੰ ਉਹਨਾਂ 'ਚ ਵਾਧਾ ਕਰਨ ਦਾ ਅੱਜ ਸਾਨੂੰ ਐਂ ਲੱਗਦਾ
ਲੱਗਦਾ ਵੀ ਖੰਡ ਜਾਣਗੇ ਅੱਧੇ।
ਤੁਸੀਂ ਵੱਖ-ਵੱਖ ਜਥੇਬੰਦੀਆਂ ਦੇ ਸਾਥੀ ਇੱਥੇ ਪਹੁੰਚੇ ਹੋ।
ਠੀਕ ਹੈ, ਫਿਰ ਆਪਾਂ ਕਹਿ
ਤੁਸੀਂ ਸਮਾਂ ਕੱਢਿਆ। ਇੱਕ ਬੇਨਤੀ ਜਿਹੜਾ ਇਹ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਚਾਰ ਕੁੰਡਲ ਅਦਾਲਤਾਂ ਤੇ ਹਮਲੇ ਕਰਨੇ ਬੰਦ ਕਰੋ, ਬੰਦ ਕਰੋ। ਮਨੁੱਖੀ ਅਧਿਕਾਰਾਂ ਦਾ ਘਾਣ ਕਰਨਾ ਬੰਦ ਕਰੋ। ਫਿਰਕੂ ਫਾਂਸੀ ਹਮਲਾ ਮੁਰਦਾਬਾਦ। ਜੇਲਾਂ 'ਚ ਡੱਕੇ ਬੁੱਧੀਜੀਵੀਆਂ ਨੂੰ ਰਿਹਾ ਕਰੋ। ਜੇਲਾਂ 'ਚ ਡੱਕੇ ਬੁੱਧੀਜੀਵੀਆਂ ਨੂੰ।
ਮੋਦੀ ਦੀ ਫਿਰਕੂ ਫਾਸ਼ੀ ਹਕੂਮਤ ਮੁਰਦਾਬਾਦ।
ਅੱਜ 10 ਦਸੰਬਰ ਦਾ ਦਿਹਾੜਾ ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਤੌਰ ਤੇ ਮਨਾਇਆ ਜਾ ਰਿਹਾ ਹੈ। ਕੌਮਾਂਤਰੀ ਪੱਧਰ ਤੇ ਵੀ, ਭਾਰਤ ਪੱਧਰ ਤੇ ਵੀ ਮਨੁੱਖੀ ਅਧਿਕਾਰਾਂ ਦਾ ਲਗਾਤਾਰ ਘਾਣ ਹੋ ਰਿਹਾ ਹੈ, ਚਾਹੇ ਉਹ ਫਲਸਤੀਨ 'ਚ ਹੋ ਰਿਹਾ ਹੈ, ਚਾਹੇ ਉਹ ਯੂਕਰੇਨ 'ਚ ਹੋ ਰਿਹਾ ਹੈ, ਚਾਹੇ ਉਹ ਸੰਭਲ 'ਚ ਹੋ ਰਿਹਾ ਹੈ, ਚਾਹੇ ਉਹ ਮਨੀਪੁਰ 'ਚ ਹੋ ਰਿਹਾ ਹੈ, ਚਾਹੇ ਉਹ ਦਿੱਲੀ 'ਚ ਹੋ ਰਿਹਾ ਹੈ, ਚਾਹੇ ਉਹ ਮੁਜ਼ੱਫਰਨਗਰ 'ਚ ਹੋ ਰਿਹਾ ਹੈ। ਪੰਜਾਬ ਦੀਆਂ ਲਗਭਗ 48 ਜਥੇਬੰਦੀਆਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ। ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੇਤਨਾ ਰੈਲੀਆਂ ਤੇ ਕਾਫਲੇ ਆ ਜਿਹੜੇ ਉਹ ਕੱਢੇ ਗਏ ਆ। ਸੋ ਉਸ ਦੀ ਕੜੀ ਵਜੋਂ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਉਹ ਜਿੱਥੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵਰਕਰਾਂ ਵੱਲੋਂ ਮਾਰਚ ਕੀਤਾ ਗਿਆ, ਸ਼ਹਿਰ ਨਿਵਾਸੀਆਂ ਨੂੰ ਇਸ ਮਸਲੇ ਸੰਬੰਧੀ ਜਾਗਰਤ ਕਰਨ ਹਿੱਤ ਇਸ ਦਾ ਜਿਹੜਾ ਅੰਤਮ ਪੜਾਅ ਸੀ ਸ਼ਹੀਦ ਭਗਤ ਸਿੰਘ ਦੇ ਬੁੱਤ ਬਰਨਾਲਾ ਦੇ ਅੰਦਰ ਉਹ ਕੀਤਾ ਗਿਆ। ਸੋ ਅੱਜ ਦੇ ਇਸ ਦਿਵਸ ਤੇ ਮੰਗ ਕਰਦੇ ਹਾਂ ਕਿ ਪੂਰੇ ਸਮੁੱਚੇ ਸੰਸਾਰ ਦੇ ਅੰਦਰ ਮਨੁੱਖੀ ਅਧਿਕਾਰਾਂ ਦਾ ਘਾਣ ਕਰਨਾ ਬੰਦ ਕੀਤਾ ਜਾਵੇ।
ਨਰਾਇਣ ਦੱਤ।
ਕੀ ਕਹਿਣਾ ਚਾਹੁੰਦੇ?
ਅਸੀਂ ਅੱਜ ਮਨੁੱਖੀ ਅਧਿਕਾਰ ਦਿਵਸ ਦੇ ਮੌਕੇ ਤੇ ਜਦੋਂ ਬਰਨਾਲਾ ਸ਼ਹਿਰ ਦੇ ਅੰਦਰ ਮਾਰਚ ਕਰਕੇ ਸ਼ਹੀਦ ਭਗਤ ਸਿੰਘ ਚੌਂਕ 'ਚ ਪੁੱਜੇ ਹਾਂ, ਤਾਂ ਅਸੀਂ ਸਾਰੀਆਂ ਹੀ ਸਾਂਝੀਆਂ ਇਨਕਲਾਬੀ ਜਮਹੂਰੀ ਜਨਤਕ ਜਥੇਬੰਦੀਆਂ ਨੇ ਇਸ ਮਨੁੱਖੀ ਅਧਿਕਾਰਾਂ ਦੇ ਵਿਸ਼ੇ ਨੂੰ ਗੰਭੀਰਤਾ ਨਾਲ ਲਿਆ। ਅੱਜ ਮਨੁੱਖੀ ਅਧਿਕਾਰਾਂ ਦਾ ਘਾਣ ਥਾਂ ਥਾਂ ਦੇ ਉੱਤੇ ਕੀਤਾ ਜਾ ਰਿਹਾ। ਜੇ ਸੰਸਾਰ ਪੱਧਰ ਦੇ ਉੱਤੇ ਘਾਣ ਕੀਤਾ ਜਾ ਰਿਹਾ, ਫਲਸਤੀਨ ਦੇ ਅੰਦਰ ਇਜ਼ਰਾਈਲੀ ਹਾਕਮਾਂ ਵੱਲੋਂ ਨਸਲਕੁਸ਼ੀ ਕੀਤੀ ਜਾ ਰਹੀ ਹੈ, ਤਾਂ ਭਾਰਤ ਦੇ ਅੰਦਰ ਮੋਦੀ ਹਕੂਮਤ ਵੱਲੋਂ ਘੱਟ ਗਿਣਤੀਆਂ ਦੀ ਨਸਲਕੁਸ਼ੀ ਵੀ ਉਸੇ ਤਰ੍ਹਾਂ ਕੀਤੀ ਜਾ ਰਹੀ ਹੈ। ਤੇ ਘੱਟ ਗਿਣਤੀਆਂ ਦੇ ਹਮਲੇ ਦੀ ਸਭ ਤੋਂ ਵੱਧ ਅੱਜ ਮੁਸਲਿਮ ਤਬਕਾ ਮੋਦੀ ਹਕੂਮਤ ਦੇ ਹਮਲੇ ਦੀ ਮਾਰ ਹੇਠ ਆਇਆ ਹੋਇਆ ਹੈ। ਤੇ ਕਦੇ ਜੇ ਜੱਜ ਵੀ ਸ਼ੇਖਰ ਕੁਮਾਰ ਗੁਪਤਾ ਯਾਦਵ ਵਰਗੇ ਜਿਹੜੇ ਇਲਾਹਾਬਾਦ ਹਾਈ ਕੋਰਟ ਦੇ ਜੱਜ ਨੇ, ਜੇ ਉਹ ਕਹਿੰਦਾ ਕਿ ਮੁਲਕ ਬਹੁ ਗਿਣਤੀ ਦੀ ਰਜ਼ਾ ਮੁਤਾਬਕ ਚੱਲੂਗਾ, ਤਾਂ ਇਸ ਗੱਲ ਦੇ ਖਤਰੇ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ 'ਚ ਘੱਟ ਗਿਣਤੀਆਂ ਤੇ, ਬੁੱਧੀਜੀਵੀਆਂ ਤੇ, ਇਨਕਲਾਬੀਆਂ ਦੇ ਉੱਤੇ, ਜਮਹੂਰੀ ਕਾਰਕੁਨਾਂ ਦੇ ਉੱਤੇ ਕਿੱਡੇ ਵੱਡੇ ਹਮਲੇ ਦੀ ਮੋਦੀ ਹਕੂਮਤ ਦੀ ਤਿਆਰੀ ਹੈ। ਤੇ ਸਾਡੀ ਵੀ ਤਿਆਰੀ ਹੈ ਕਿ ਮੋਦੀ ਹਕੂਮਤ ਦੇ ਇਸ ਫਿਰਕੂ ਫਾਸ਼ੀ ਹਮਲੇ ਨੂੰ ਅਸੀਂ ਕਦਾਚਿਤ ਵੀ ਬਰਦਾਸ਼ਤ ਨਹੀਂ ਕਰਾਂਗੇ, ਟਾਕਰਾ ਕਰਾਂਗੇ। ਸਾਡਾ ਇਤਿਹਾਸ ਜ਼ਬਰ ਦੇ ਖਿਲਾਫ ਟਾਕਰੇ ਦਾ ਇਤਿਹਾਸ ਹੈ। ਅਸੀਂ ਅੱਜ ਵੀ ਲੋਕਾਂ ਨੂੰ, ਆਪਦੇ ਲੋਕਾਂ ਨੂੰ ਇਹੀ ਸੁਨੇਹਾ ਦਿੱਤਾ ਹੈ ਕਿ ਕਦੇ ਵੀ ਹਕੂਮਤਾਂ ਦੇ ਜ਼ਬਰ ਅੱਗੇ ਹਿੱਕ ਡਾਹ ਆਪਣਾ ਜਿਹੜਾ ਹੈਗਾ ਸਿਰ ਨਿਵਾ ਕੇ ਨਹੀਂ ਤੁਰਨਾ, ਹਿੱਕ ਡਾਹ ਕੇ ਅਸੀਂ ਜ਼ਬਰ ਦਾ ਟਾਕਰਾ ਕਰਨਾ। ਇਹੀ ਅਸੀਂ ਅੱਜ ਦੇ ਦਿਨ ਤੇ ਮਨੁੱਖੀ ਅਧਿਕਾਰ ਦਿਵਸ ਦੇ ਉੱਤੇ ਸੁਨੇਹਾ ਦੇ ਕੇ ਲੋਕਾਂ ਨੂੰ ਆਪਦਾ ਘਰਾਂ ਨੂੰ ਵਾਪਸ ਜਾਵਾਂਗੇ।
ਸਾਡੇ ਪੁਰਖਿਆਂ ਦੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੇ ਹੱਕ ਹਕੂਕ ਸਾਨੂੰ ਮਿਲੇ ਵੀ ਸਨ, ਸੰਵਿਧਾਨਕ ਤੌਰ ਤੇ ਚਾਹੇ ਮਿਲੇ ਨੇ ਉਹ ਜਾਂ ਸ਼ਹਿਰੀ ਆਜ਼ਾਦੀਆਂ ਸਾਨੂੰ ਜਿਹੜੀਆਂ ਲੋੜੀਂਦੀਆਂ ਨੇ, ਉਹਨਾਂ ਨੂੰ ਲਗਾਤਾਰ ਖੋਰਿਆ ਜਾ ਰਿਹਾ ਹੈ। ਤੇ ਜਿਹੜੀ ਇਹ ਸਰਕਾਰ ਹੈ ਉਹ ਸਾਡੇ ਜਿੰਨੇ ਵੀ ਅਧਿਕਾਰ ਨੇ ਉਹਨਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ ਤੇ ਉਹਨਾਂ ਨੂੰ ਆਨੇ ਬਹਾਨੇ ਉਹਨਾਂ ਦੇ ਕੋਈ ਪੈਰਲਲ ਕੋਈ ਨਾ ਕੋਈ ਹੋਰ ਕਾਨੂੰਨ ਲਿਆ ਕੇ, ਜਿਵੇਂ UAPA ਲਾ ਰੱਖਿਆ ਹੈ ਜਾਂ ਇਸ ਕਿਸਮ ਦੇ ਹੋਰ ਕਿੰਨੇ ਹੀ ਕਾਲੇ ਕਾਨੂੰਨ ਨੇ, ਅਸੀਂ ਉਹਨਾਂ ਨੂੰ ਉਹਨਾਂ ਦੀ ਵਿਰੋਧਤਾ ਲਈ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਅੱਜ ਇੱਥੇ ਇਕੱਤਰ ਹੋਏ ਹਾਂ।